ਤੇ 9500 ਅਗਲੇ ਬੰਨੇ weight ਲੱਗੇ ਹੋਏ, ਦੋ ਦੋ ਪਲੇਟਾਂ ਕੰਪਨੀ ਦੀਆਂ 20-20 ਕਿਲੋ ਦੀਆਂ, ਤੇ ਨਾਲ ਬੈਂਪਰ ਤਾਂ ਹੈਗਾ ਹੀ ਹੈਗਾ। 9500 ਪਲੈਂਟਰੀ ਪਲੱਸ ਵਾਲਾ, 17 ਮਾਡਲ, 4,65,000 ਰੁਪਿਆ ਡਿਮਾਂਡ ਆ। ਬਾਕੀ ਜਿਹੜੀ ਮੌਕੇ ਦੇ ਉੱਤੇ ਆ ਆਪਣਾ ਡਿਸਕਾਊਂਟ ਹੋ ਜਾਏਗਾ। ਰੇਡੀਅਲ ਟਾਇਰ ਮਗਰਲੇ ਪਏ ਹੋਏ ਨੇ, ਤੁਹਾਨੂੰ ਦਿਖਾ ਦਿੰਦੇ ਆ। ਰੇਡੀਅਲ ਟਾਇਰ ਤੁਹਾਡੇ ਸਾਹਮਣੇ, ਠੀਕ ਹੈ। ਕੰਡੀਸ਼ਨ ਬਿਲਕੁਲ ਨਵੇਂ ਵਰਗੀ ਪਈ ਆ। ਟਾਇਰ ਰੇਡੀਅਲ, ਤੁਹਾਨੂੰ ਊਂ ਵੀ ਪਤਾ ਵੀ ਰੇਡੀਅਲ ਦੀ ਗੁੱਡੀ ਥੋੜੀ ਘੱਟ ਹੁੰਦੀ ਆ ਆਮ ਨਾਲੋਂ, ਤੇ ਅਗਲੇ ਟਾਇਰ ਨਵੇਂ ਵਾਂਗੂ ਹੈ ਜੀ, ਠੀਕ ਹੈ। ਮੰਨ ਲਓ 70 75 ਪੈਸੇ ਪਏ ਹੁੰਦੇ ਨੇ। 855 3 ਸਟਾਰ ਰਿਵਰਸ ਮਹਿੰਦਰਾ ਅਰਜਨ ਅਲਟਰਾ 1 555 DI। ਇਹਦੀ ਜੇ ਗੱਲ ਕਰੀਏ ਰੇਟ ਦੀ, 17 ਮਾਡਲ, 4,45,000 ਰੁਪਇਆ ਰੇਟ ਹੈ। ਟਾਇਰ ਪਏ ਹੋਏ ਆ ਜੀ ਅਗਲੇ, ਠੀਕ ਹੈ, ਤਿੰਨ ਲੀਆਂ ਵਾਲੇ, ਮਗਰਲੇ ਵੀ ਵਧੀਆ ਚੰਗੇ ਟਾਇਰ ਪਏ ਆ, ਸਾਈਡ ਗੇਅਰ ਦੇ ਵਿੱਚ ਹੈ, ਠੀਕ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ ਕਿਸੇ ਨੇ ਕੁਝ ਵੀ ਪੁੱਛਣਾ ਹਨਾ। 555 ਪਾਵਰ ਪਲੱਸ 57 HP ਦੇ ਵਿੱਚ ਟਰੈਕਟਰ ਹੈ, 17 ਮਾਡਲ, 4,75,000 ਰੁਪਏ ਜਿਹੜੀ ਡਿਮਾਂਡ ਹੈ। ਹਰਿਆਣਾ ਨੰਬਰ 'ਚ ਤੁਹਾਨੂੰ ਟਰੈਕਟਰ ਵੇਖਣ ਨੂੰ ਮਿਲੇ ਨੇ। ਟਾਇਰ ਵਧੀਆ, ਮਗਰਲੇ ਟਾਇਰ ਬਿਲਕੁਲ ਨਵੇਂ ਨੇ ਜੀ। 50 50 D 13 model, 3,95,000 ਰੁਪਏ ਡਿਮਾਂਡ ਹੈ। ਇੱਕ ਹੋਰ ਗੱਲ ਦੱਸਦੇ, ਇਹ ਮੰਡੀ ਦਿਨ ਐਤਵਾਰ Fatehabad ਲੱਗਦੀ ਹੈ ਜੀ, ਆਟੋ ਮਾਰਕੀਟ। 7250 DI Massey 19 model, 3,45,000 ਰੁਪਏ ਡਿਮਾਂਡ ਹੈ, 3,45,000 ਰੁਪਏ ਡਿਮਾਂਡ ਹੈ। ਇੱਧਰ ਹੈਗਾ 5204, 11 ਮਾਡਲ, 3,80,000 ਰੁਪਏ ਡਿਮਾਂਡ ਹੈ, ਠੀਕ ਹੈ। ਬਾਕੀ ਮੌਕੇ ਤੇ ਜਿਹੜਾ ਡਿਸਕਾਊਂਟ ਹੋ ਜਾਏਗਾ, ਮੰਨ ਲਓ ਕੋਈ ਪ੍ਰਾਈਸ ਹੈ ਜਿਹੜਾ ਫਿਕਸ ਨਹੀਂਗਾ। ਤੇ 9500 ਅਗਲੇ ਬੰਨੇ weight ਲੱਗੇ ਹੋਏ, ਦੋ ਦੋ ਪਲੇਟਾਂ ਕੰਪਨੀ ਦੀਆਂ 20-20 ਕਿਲੋ ਦੀਆਂ, ਤੇ ਨਾਲ ਬੈਂਪਰ ਤਾਂ ਹੈਗਾ ਹੀ ਹੈਗਾ। 9500 ਪਲੈਂਟਰੀ ਪਲੱਸ ਵਾਲਾ, 17 ਮਾਡਲ, 4,65,000 ਰੁਪਿਆ ਡਿਮਾਂਡ ਹੈ। ਬਾਕੀ ਜਿਹੜੀ ਮੌਕੇ ਦੇ ਉੱਤੇ ਆ ਆਪਣਾ ਡਿਸਕਾਊਂਟ ਹੋ ਜਾਏਗਾ। ਰੇਡੀਅਲ ਟਾਇਰ ਮਗਰਲੇ ਪਏ ਹੋਏ ਨੇ, ਤੁਹਾਨੂੰ ਦਿਖਾ ਦਿੰਦੇ ਆ। ਰੇਡੀਅਲ ਟਾਇਰ ਤੁਹਾਡੇ ਸਾਹਮਣੇ, ਠੀਕ ਹੈ। ਕੰਡੀਸ਼ਨ ਬਿਲਕੁਲ ਨਵੇਂ ਵਰਗੀ ਪਈ ਆ। ਟਾਇਰ ਰੇਡੀਅਲ, ਤੁਹਾਨੂੰ ਊਂ ਵੀ ਪਤਾ ਵੀ ਰੇਡੀਅਲ ਦੀ ਗੁੱਡੀ ਥੋੜੀ ਘੱਟ ਹੁੰਦੀ ਆ ਆਮ ਨਾਲੋਂ, ਤੇ ਅਗਲੇ ਟਾਇਰ ਨਵੇਂ ਵਾਂਗੂ ਹੈ ਜੀ, ਠੀਕ ਹੈ। ਮੰਨ ਲਓ 70 75 ਪੈਸੇ ਪਏ ਹੁੰਦੇ ਨੇ। 855 3 ਸਟਾਰ ਰਿਵਰਸ PTO, ਇਹ ਹੈਗਾ ਜੀ ਰਿਵਰਸ PTO ਦਾ ਟਰੈਕਟਰ, 12 ਮਾਡਲ, 3,80,000 ਰੁਪਏ ਡਿਮਾਂਡ ਹੈ। ਸਿੰਪਲ ਸਟੀਅਰਿੰਗ ਹੈ ਜੀ, ਠੀਕ ਹੈ। ਕਈ ਲੋਕ ਸਿੰਪਲ ਸਟੀਅਰਿੰਗ ਦੇ ਵਿੱਚ ਲੱਭਦੇ ਰਹਿੰਦੇ ਆ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਖੜਾ ਜੀ, ਠੀਕ ਹੈ। ਤੇ 18 ਮਾਡਲ, 2,90,000 ਰੁਪਏ ਡਿਮਾਂਡ। ਆਈਸ਼ਰ ਹੈ ਸੁਪਰ, ਇਹ ਹੈਗਾ ਪਾਵਰ ਸਟੀਅਰਿੰਗ ਵਾਲਾ, ਠੀਕ ਹੈ ਜੀ। ਟਾਇਰ ਮਗਰਲੇ ਨਵੇਂ, ਅਗਲੇ ਨਵੇਂ ਜੀ, ਠੀਕ ਹੈ, ਟਾਇਰ ਨਵੇਂ ਦੇ ਨਵੇਂ। ਤੇ ਜੇ ਗੱਲ ਕਰੀਏ power track 439 plus diesel saver, diesel saver ਕਿਆ ਹੈ ਨਾ, ਬਾਕੀ ਡੀਜ਼ਲ ਬਹੁਤ ਘੱਟ ਲੈਂਦਾ। ਜਿਨ੍ਹਾਂ ਕੋਲ ਹੈਗੇ ਆ ਮਾਡਲ, ਉਹਨਾਂ ਨੂੰ ਪਤਾ ਇਸ ਟਰੈਕਟਰ ਦੀ ਕੀਮਤ ਕੀ ਆ। ਪਾਵਰ ਸਟੀਅਰਿੰਗ ਹੈ, 4 ਲੱਖ ਰੁਪਏ ਡਿਮਾਂਡ ਹੈ, 19 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਾਹਲੀ ਵਧੀਆ ਪਈ ਹੈ, ਪਾਵਰ ਬ੍ਰੇਕ ਹੈ ਜੀ, ਠੀਕ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਬਾਕੀ ਇੱਕ ਹੋਰ ਗੱਲ ਦੱਸ ਦਿੰਦੇ ਵੀ ਦਿਨ ਐਤਵਾਰ, ਵਾਰ-ਵਾਰ ਦੱਸ ਰਿਹਾ, ਦਿਨ ਐਤਵਾਰ ਲੱਗਦੀ ਮੰਡੀ, ਆਏ ਐਤਵਾਰ ਲੱਗਦੀ ਹੈ Fatehabad ਹਰਿਆਣਾ tractor mandi. ਸਾਰੇ ਟਰੈਕਟਰ ਲਗਭਗ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ ਮੰਡੀ ਦੇ ਅੰਦਰ। ਬਹੁਤ ਵੱਡੀ ਮੰਡੀ ਹੈ, ਠੀਕ ਹੈ। ਉਹ ਸਿਰੇ ਤੱਕ ਹੈ ਜੇ ਵੇਖਿਆ ਜਾਵੇ, ਬਹੁਤ ਵੱਡੀ ਮੰਡੀ ਹੈ, ਠੀਕ ਹੈ। ਤੇ ਹਰਿਆਣੇ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਲੱਗਦੀ ਹੈ। 439 DS simple steering, ਤੇ ਇਹ ਹੈਗਾ 16 ਮਾਡਲ, 3,55,000 ਰੁਪਿਆ। ਟਾਇਰ ਅਗਲੇ ਨਵੇਂ, ਮਗਰਲੇ ਵੀ ਨਵੇਂ ਨੇ, ਮਗਰਲੇ ਟਾਇਰ ਵੀ ਨਵੇਂ ਨੇ, ਠੀਕ ਹੈ। ਤੇ ਫਾਰਮ ਟਰੈਕ 35, ਫਾਰਮ ਟਰੈਕ 35, ਇੱਕ ਮਾਡਲ, 1,65,000 ਰੁਪਏ ਡਿਮਾਂਡ ਹੈ ਤੇ ਡਬਲ ਰਾਡ ਦੇ ਵਿੱਚ ਜਿਹੜਾ ਸਿੰਪਲ ਸਟੀਅਰਿੰਗ ਹੈ, ਠੀਕ ਹੈ, ਸਿੰਗਲ ਰਾਡ ਦੇ ਵਿੱਚ ਨਹੀਂਗਾ, ਡਬਲ ਰਾਡ 'ਚ ਹੈ। ਤੇ 434 DS power steering, diesel saver, ਇਹ ਵੀ ਸਿੰਪਲ ਸਟੀਅਰਿੰਗ ਹੈ, 16 ਮਾਡਲ, 3,75,000। ਚਾਰੇ ਟਾਇਰ ਬਿਲਕੁਲ ਨਵੇਂ ਨੇ, ਬਿਲਕੁਲ ਟਾਇਰ ਨਵੇਂ ਮਿਲਣਗੇ ਤੁਹਾਨੂੰ, ਚੌਖੜੇ ਦਾ ਚੌਖੜਾ ਨਵਾਂ ਹੀ ਮਿਲੇਗਾ। ਆ ਵੇਖੋ, ਨੰਬਰ ਨਹੀਂ ਮਿਟਿਆ ਹਜੇ, ਬਿੱਲ ਨਾਲ ਮਿਲ ਜੇਗਾ, ਸੈਂਟਰ ਗੇਅਰ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ, ਹਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਨਾ ਟਰੈਕਟਰ ਲੈਣੇ। ਹੁਣ ਸੀਜ਼ਨ ਚੱਲ ਪਿਆ ਟਰੈਕਟਰਾਂ ਦਾ, ਪੂਰਾ ਜ਼ੋਰਾਂ ਨਾਲ ਚੱਲ ਪਿਆ ਯਾਰ। 485 ਆਈਸ਼ਰ, 17 ਮਾਡਲ, 3,65,000 ਰੁਪਏ ਡਿਮਾਂਡ ਹੈ, 3,65,000 ਰੁਪਏ ਡਿਮਾਂਡ ਹੈ। ਬਾਕੀ ਮੌਕੇ ਤੇ ਜਿਹੜਾ ਡਿਸਕਾਊਂਟ ਹੋ ਜਾਏਗਾ। ਨੰਬਰ ਫਿਰ ਵੀ ਆਪਾਂ ਸਕਰੀਨ ਤੇ ਲਾ ਦੇਣੇ ਨੇ, ਪਰ ਨੰਬਰ ਤੇ ਕਾਲ ਘੱਟ ਕਰਿਆ ਕਰੋ। ਜਦੋਂ ਆਉਣਾ ਹੀ ਹੈ, ਤੁਸੀਂ ਲੈਣਾ ਹੀ ਹੈ ਮੰਡੀ ਚ ਆ ਕੇ, ਇੱਥੇ ਆ ਕੇ ਖਰੀਦ ਕਰੋ, ਟਰਾਈ ਲਓ, ਫਿਰ ਗੱਲ ਬਣੇਗੀ ਨਾ। 450 AC, 12 model, 1,85,000 ਰੁਪਏ ਡਿਮਾਂਡ ਆ, ਸਿੰਪਲ ਸਟੀਅਰਿੰਗ ACE, ਠੀਕ ਹੈ। ਤੇ 425 ਪਾਵਰ ਟਰੈਕ ਡੀਜ਼ਲ ਸੇਵਰ, ਇਹ ਹੈਗਾ ਮਾਡਲ 17, 2,25,000 ਰੁਪਿਆ ਜਿਹੜੀ ਡਿਮਾਂਡ ਹੈ। ਅਗਲੇ ਟਾਇਰ ਖਤਮ ਨੇ, ਸਿੰਪਲ ਸਟੀਅਰਿੰਗ ਹੈ, ਠੀਕ ਹੈ ਜੀ। ਜੇ ਮੈਂ ਗੱਲ ਕਰਾਂ ਮਗਰਲੇ ਵੀ ਤੁਸੀਂ ਐਂ ਲਾ ਲਓ 30 ਕੁ ਪੈਸੇ ਹੈਗੇ ਆ, 35। ਤੇ ਪ੍ਰੀਤ 3549, 3549, 16 ਮਾਡਲ, 2,30,000 ਰੁਪਿਆ ਡਿਮਾਂਡ ਹੈ। ਇਹ ਹੈਗਾ ਸਿੰਪਲ ਸਟੀਅਰਿੰਗ, ਟਾਇਰ ਵਧੀਆ ਪਏ ਨੇ, ਟਾਇਰਾਂ ਦੀ ਕੋਈ ਟੈਨਸ਼ਨ ਨਹੀਂ। ਮਹਿੰਦਰਾ 265 DI ਭੂਮੀ ਪੁੱਤਰ ਮਾਡਲ, ਕਈ ਲੋਕ ਅੱਜ ਹੁਣ ਦੇ ਟਾਈਮ ਦੇ ਵਿੱਚ ਬਹੁਤ ਟ੍ਰੈਂਡਿੰਗ 'ਚ ਹੈ ਮਹਿੰਦਰਾ ਆਪਣਾ, 15 ਮਾਡਲ, 2,80,000 ਰੁਪਿਆ ਡਿਮਾਂਡ ਹੈ। ਕੁਝ ਲੋਕ ਇਹਨੂੰ ਕੁਝ ਕਹਿ ਕੇ ਵਿਕਾ ਰਹੇ, ਪਰ ਦੇਖੋ ਜਿਹੜੀ ਚੀਜ਼ ਵਧੀਆ ਤਾਂ ਵਧੀਆ, ਪਾਵਰ ਪਲੱਸ ਮਾਡਲ ਹੈ, ਹਨਾ ਯਾਰ, ਚੀਜ਼ ਚੰਗੀ ਆ ਮਹਿੰਦਰਾ ਦੀ, ਇਹ ਨਹੀਂ ਆਪਾਂ ਕਹਿ ਸਕਦੇ ਕੋਈ ਮਾੜਾ ਕਹਿ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ। ਯਾਰ ਦੇਖੋ, ਆਪਦੀ ਆਪਦੀ ਚੀਜ਼ ਹੈ, ਚੰਗੇ ਨੇ ਸਾਰੇ। ਐ ਤਾਂ ਹੁਣ ਮਾੜਾ ਕਹਿਣ ਨੂੰ ਲੋਕੀ ਸਵਰਾਜ ਨੂੰ ਵੀ ਕਹਿ ਦਿੰਦੇ ਨੇ। ਹਾਂ, ਆਪਦੀ ਜਗ੍ਹਾ ਠੀਕ ਹੈ ਵੀ ਟਰੈਕਟਰ ਮਾਰਜਨ ਤੇ ਪੜਤਾ ਰੱਖਣਾ ਚਾਹੀਦਾ, ਜਿਹੜਾ ਉਹ ਹੈਗੇ ਨੇ ਇਹਨਾਂ ਟਰੈਕਟਰਾਂ ਦੇ ਵਿੱਚ ਨਾ, ਦਿੰਦੇ ਪਏ ਨੇ। 724, 10 ਮਾਡਲ, 2,10,000 ਰੁਪਇਆ, ਬਾਕੀ ਮੌਕੇ ਤੇ ਡਿਸਕਾਊਂਟ। ਮੈਸੀ 9000, 17 ਮਾਡਲ, 4,45,000 ਰੁਪਇਆ ਡਿਮਾਂਡ ਹੈ। 855 XM 5 star reverse PTO, ਆਹ ਟਰੈਕਟਰ ਦੀ ਨਾ ਕਿਸੇ ਟਾਈਮ 'ਚ ਬਹੁਤ ਵੈਲਿਊ ਘੱਟ ਸੀ, ਹੁਣ ਲੋਕੀ ਪਸੰਦ ਕਰਨ ਲੱਗ ਪਏ। 13 ਮਾਡਲ, 3,60,000 ਰੁਪਇਆ ਡਿਮਾਂਡ ਹੈ। ਸੋਨਾਲੀਕਾ 750, 10 ਮਾਡਲ, 3,10,000 ਰੁਪਇਆ ਡਿਮਾਂਡ ਹੈ। ਤੇ ਜੇ ਮੈਂ ਗੱਲ ਕਰਾਂ ਸਟੀਅਰਿੰਗ, ਇਹ ਹੈਗਾ ਆਪਣਾ ਸਿੰਪਲ, ਠੀਕ ਹੈ, ਮਾਡਲ ਬਹੁਤ ਉੱਚਾ ਵੈਸੇ, ਸਾਈਡ ਗੀਅਰ ਦੇ ਨਾਲ ਹੈ ਤੇ ਡਿਸਟ੍ਰੀਬਿਊਟਰ ਤੇਲ ਬ੍ਰੇਕ ਹੈ, ਡਿਸਟ੍ਰੀਬਿਊਟਰ ਹੋਏਗਾ ਡਬਲ, ਠੀਕ ਹੈ ਜੀ, ਹੋਏਗਾ, ਹਾਂ, ਡਬਲ ਡਿਸਟ੍ਰੀਬਿਊਟਰ ਹੋਏਗਾ ਤੇ ਤੇਲ ਬ੍ਰੇਕ ਹੈ ਜੀ। ਵੇਖੋ, ਉੱਚਾ ਮਾਡਲ ਮਿਲ ਗਿਆ ਤੇ ਹੋਰ ਕੀ ਚਾਹੀਦਾ? ਇੱਕ ਇਕੱਲਾ ਸਿੰਪਲ ਸਟੀਅਰਿੰਗ ਹੈ, ਉਹ ਪਾਵਰ ਹੋ ਹੀ ਜਾਂਦਾ, ਅੱਜ 10,000 ਚ ਹੋ ਜਾਂਦਾ। 3,10,000 ਹੈ, 2 ਲੱਖ 90 20,000 ਤੁਸੀਂ ਮੌਕੇ ਤੇ ਮੰਨ ਕੇ ਚਲੋ, ਹੋਰ ਵੀ ਡਿਸਕਾਊਂਟ ਹੋ ਜਾਂਦਾ ਹੁੰਦਾ। ਵੀਡੀਓ ਨੂੰ ਸ਼ੇਅਰ ਕਰਕੇ ਆਇਆ ਜੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।